ਦੋਸਤੋ, ਸਤਿ ਸ੍ਰੀ ਅਕਾਲ। ਦੋ ਡੀਜੀਪੀ ਰਹੇ ਪੰਜਾਬ ਦੇ, ਇੱਕ ਮਹਿਲ ਸਿੰਘ ਭੁੱਲਰ ਤੇ ਇੱਕ ਮਲੇਰਕੋਟਲਾ ਤੋਂ ਹੈਗੇ ਮੁਹੰਮਦ ਮੁਸਤਫਾ ਸਾਹਿਬ, ਜਿਨ੍ਹਾਂ ਨੂੰ ਅਵਾਰਡ ਵੀ ਮਿਲੇ। ਹੁਣ ਯਾਰੋ, ਜਦੋਂ ਬੰਦਾ, ਸਿਆਣੇ ਕਹਿੰਦੇ ਆ ਨਾ ਕਿ ਤਪੋਂ ਰਾਜ ਤੇ ਰਾਜੋਂ ਨਰਕ, ਜਦੋਂ ਬੰਦਾ ਪਾਵਰ 'ਚ ਹੁੰਦਾ ਨਾ ਮਿੱਤਰੋ, ਫਿਰ ਉਹ ਦੁਨੀਆ ਨੂੰ ਕੀੜੇ ਮਕੌੜੇ ਸਮਝਦਾ ਹੈ। ਸਾਡੇ ਇੱਥੇ ਨਾ ਮਲੋਟ ਦੇ ਨਾਲ ਪਿੰਡ ਹੈ ਤੇ ਇੱਥੋਂ ਦਾ ਇੱਕ ਸਬ ਇੰਸਪੈਕਟਰ ਲੱਗਿਆ ਹੁੰਦਾ ਸੀ ਸ਼ਾਇਦ, ਜਾਂ ਏਐਸਆਈ ਜਾਂ ਸਬ ਇੰਸਪੈਕਟਰ, ਕੁਛ ਵੀ ਸਮਝ ਲਓ, ਲੰਬੀ। ਉਹਨੇ ਕਿਸੇ ਬੰਦੇ ਤੋਂ ਨਾ ਨਜਾਇਜ਼ ਫਸਾ ਕੇ ਤੇ ਪੰਜਾਹ ਹਜ਼ਾਰ ਰੁਪਈਆ ਲਿਆ, ਜਿਹਨੂੰ ਅਸੀਂ ਵੇਖਿਆ ਅੱਜ ਤੋਂ ਪੰਦਰਾਂ ਕੁ ਸਾਲ ਪਹਿਲਾਂ ਰੱਖ ਲਓ। ਤਾਂ ਉਹਦੇ ਫਿਰ ਦੋ ਮੁੰਡੇ ਸੀ। ਅਗਲਾ ਕਹਿੰਦਾ ਨਾ ਝੋਲੀ ਅੱਡ ਕੇ ਵੀ ਤੇਰੀ ਔਲਾਦ ਅੱਗੇ ਆਉਣ। ਉਹਦੇ ਦੋ ਮੁੰਡੇ ਸੀ, ਇੱਕ ਨੇ ਮੈਡੀਕਲ ਦਾ ਕੋਰਸ ਕਰਕੇ ਤੇ ਮੈਡੀਕਲ ਖੋਲ੍ਹ ਲਿਆ, ਦੂਜਾ ਉਹਦੇ ਕੋਲੇ ਮੈਡੀਕਲ ਤੇ ਬਹਿਣ ਲੱਗ ਗਿਆ ਮਲੋਟ, ਜਿਹੜਾ ਸਟੇਸ਼ਨ ਵਾਲੀ ਰੋਡ ਹੈ ਉਹਦੇ ਤੇ। ਤੇ ਦੋਨੇ ਮੁੰਡੇ ਹੀ ਸੀਸੀਆਂ ਪੀ ਪੀ ਕੇ ਤੇ ਅਖੀਰ ਨੂੰ ਚੱਲ ਵਸੇ। ਉਧਰੋਂ ਭਾਈ ਸਾਹਿਬ ਰਿਟਾਇਰ ਹੋ ਗਏ। ਹੁਣ ਬਈ ਜੀ ਘਰੇ ਦੋਨੇ ਜੀ ਬੈਠੇ ਐ, ਕੱਖ ਨਹੀਂ ਦਿਖਦਾ। ਇਹ ਹੈ ਕਿਸੇ ਦਾ ਖੂਨ ਚੂਸਣਾ। ਜੇ ਯਾਰ ਮੇਰੀ ਤਾਂ ਗੱਲ ਸਿੱਧੀ ਜਿਹੀ ਹੈ, ਜੇ ਤੁਹਾਨੂੰ ਸੌਣ ਵਾਸਤੇ ਮੰਜਾ ਮਿਲ ਰਿਹਾ, ਉਹਨਾਂ ਵੱਲ ਵੇਖੋ ਜਿਹੜੇ ਸਟੇਸ਼ਨਾਂ ਤੇ ਰਾਤਾਂ ਕੱਟਦੇ ਐ। ਜੇ ਤੁਹਾਨੂੰ ਸੌਣ ਵਾਸਤੇ ਮਿਲ ਰਿਹਾ ਹੈ ਕਮਰਾ, ਛੱਤ ਮਤਲਬ, ਤਾਂ ਤੁਹਾਡੇ ਵਰਗਾ ਸਰਦਾਰ ਕੋਈ ਨਹੀਂ। ਤੇ ਜੇ ਤੁਸੀਂ ਦੋ ਵੇਲੇ ਰੁੱਖੀ ਸੁੱਖੀ ਰੋਟੀ ਖਾ ਕੇ ਪੈਂਦੇ ਹੋ ਨਾ, ਭਾਵੇਂ ਚਟਨੀ ਨਾਲ, ਤੇ ਆਪਦੇ ਘਰੇ ਆਰਾਮ ਨਾਲ ਨੀਂਦ, ਆਰਾਮ ਨਾਲ ਰਾਤ ਕੱਟਦੇ ਹੋ, ਦਿਨੇ ਚਲੋ ਆਪਾਂ ਕੰਮ ਧੰਦਾ ਕਰਨਾ ਹੁੰਦਾ, ਤੁਹਾਡੇ ਵਰਗਾ ਮਿੱਤਰੋ ਕੋਈ ਵੀ ਸਰਦਾਰ ਨਹੀਂ ਯਾਰ। ਇਹ ਲੋਕ ਡੀਜੀਪੀ ਮਹਿਲ ਸਿੰਘ ਭੁੱਲਰ ਸਾਹਿਬ ਤਾਂ ਮਰ ਗਏ, ਸਵਰਗਵਾਸ ਹੋ ਗਏ। ਉਹਨਾਂ ਦਾ ਤੇ ਉਹਨਾਂ ਦਾ ਜਿਹੜਾ ਮੁੰਡਾ ਹਰਚਰਨ ਸਿੰਘ ਭੁੱਲਰ, ਡੀਆਈਜੀ ਰੋਪੜ ਰੇਂਜ, ਜਿਹੜਾ ਸੀਬੀਆਈ ਨੇ ਗ੍ਰਿਫਤਾਰ ਕਰਿਆ, ਜਿਹਦੇ ਘਰੋਂ ਸੱਤ ਕਰੋੜ ਰੁਪਈਆ ਮਿਲਿਆ, ਤਿੰਨ ਮਸ਼ੀਨਾਂ ਨੇ ਨੋਟ ਗਿਣੇ, ਮਸ਼ੀਨਾਂ ਨੇ। ਕਿੱਡੀ ਵੱਡੀ ਗੱਲ ਆ ਯਾਰ। ਤਾਂ ਮਿੱਤਰੋ, ਮੇਰੀ ਗੱਲ ਇਹ, ਹੁਣ ਮੁਹੰਮਦ ਮੁਸਤਫਾ ਨੇ, ਜਿਨ੍ਹਾਂ ਦਾ ਇਕਲੌਤਾ ਮੁੰਡਾ ਜ਼ਹਿਰ ਕੋਈ ਚੀਜ਼ ਖਾ ਕੇ ਮਰ ਗਿਆ, ਉਹਨਾਂ ਦੇ ਘਰ ਵਾਲੀ ਮਲੇਰਕੋਟਲੇ ਤੋਂ ਐਮਐਲਏ ਰਹੀ, ਮੰਤਰੀ ਵੀ ਬਣੀ ਕੁਝ ਚਿਰ।
ਠੀਕ ਹੈ, ਰਜੀਆ ਸੁਲਤਾਨਾ ਜਿਨ੍ਹਾਂ ਦਾ ਨਾਮ ਹੈ। ਹੁਣ ਇੱਕ ਬੰਦਾ ਡੀਜੀਪੀ ਰਿਟਾਇਰ ਹੋਇਆ, ਇੱਕ ਬੁੜੀ ਐਮਐਲਏ ਤੇ ਮੰਤਰੀ ਰਹੀ, ਕਿੰਨੀ ਪਾਵਰ ਤੇ ਕਿੰਨਾ ਪੈਸਾ ਤੇ ਕਿੰਨਾ ਕੁਝ ਹੋਊਗਾ ਉਹਨਾਂ ਕੋਲੇ। ਉਹਨਾਂ ਦਾ ਕੱਲਾ ਕੱਲਾ ਮੁੰਡਾ ਕੱਲ੍ਹ ਉਹਨੇ ਵੀਡੀਓ ਰਿਕਾਰਡ ਕਰਕੇ ਪਾਈ, ਚੱਲ ਵਸਿਆ। ਕਿਵੇਂ ਕਿ ਆਪਦੀ ਨੂੰਹ ਨਾਲ ਮੁਹੰਮਦ ਮੁਸਤਫਾ ਸਾਹਿਬ ਦੇ ਗਲਤ ਸੰਬੰਧ ਸਨ। ਮੁੰਡਾ ਉਹਨਾਂ ਦਾ, ਉਹਨਾਂ ਦਾ ਬੇਟਾ ਦੱਸ ਰਿਹਾ ਮਤਲਬ ਵੀਡੀਓ 'ਚ। ਤਾਂ ਹੁਣ ਵੇਖ ਲਓ ਕੀ ਉਹਨਾਂ ਨਾਲ ਬੀਤੀ ਹੋਊਗੀ। ਕੱਲ੍ਹ ਦੀ ਇਹ ਘਟਨਾ ਹੈ ਤੇ ਕੱਲ੍ਹ ਦੀ ਮਤਲਬ ਸਤਾਰਾਂ ਅਕਤੂਬਰ ਦੀ ਇਹ ਘਟਨਾ ਹੈ ਕਿ ਮਹਿਲ ਸਿੰਘ ਭੁੱਲਰ ਸਾਹਿਬ ਦਾ ਬੇਟਾ ਹਰਚਰਨ ਸਿੰਘ ਭੁੱਲਰ ਪਹਿਲੀ ਰਾਤ ਕੱਟਦਾ ਜੇਲ੍ਹ 'ਚ। ਸੀਬੀਆਈ ਨੇ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ 'ਚ ਉਹਨਾਂ ਨੂੰ ਭੇਜਿਆ ਜੁਡੀਸ਼ੀਅਲ ਕਸਟਡੀ 'ਚ, ਬੁੜੈਲ ਜੇਲ੍ਹ ਚੰਡੀਗੜ੍ਹ। ਹੁਣ ਉੱਥੇ ਕੀ ਮਿਲਦਾ? ਪਾਟਿਆ ਜਿਹਾ ਗੱਦਾ, ਸੜੇ ਜਿਹੇ ਤੌੜੇ 'ਚ ਪਾਣੀ ਤੇ ਪੱਖਾ ਪੁੱਛ ਕੇ ਗੇੜਾ ਲਿਆਉਂਦਾ ਤੇ ਮੱਛਰ ਜਿੰਨਾ ਜਿੰਨਾ ਆਪਣੇ ਪਿੰਡਾਂ 'ਚ ਛੱਪੜਾਂ 'ਚ ਹੈ। ਬਸ ਇਸ ਤੋਂ ਵੱਧ ਤੁਹਾਨੂੰ ਦੱਸਿਆ ਨਹੀਂ ਜਾ ਸਕਦਾ। ਪਰ ਮਿੱਤਰੋ, ਪੈਸੇ ਬਿਨਾਂ ਗਤੀ ਨਹੀਂ, ਪਰ ਹਰ ਚੀਜ਼ ਪੈਸਾ ਨਹੀਂ। ਪੈਸਾ ਤੁਹਾਨੂੰ ਸੁੱਖ ਦੀ ਨੀਂਦ ਨਹੀਂ ਦੇ ਸਕਦਾ। ਤੁਸੀਂ ਕਿੰਨੇ ਹੀ ਏਸੀ ਲਾ ਲਓ, ਉਹ ਬਨਾਵਟੀ ਸੌਦਾ ਹੈ। ਤੇ ਕਿੱਥੇ ਬੰਦਾ ਮੰਜੇ ਤੇ ਡਿੱਗਦਾ ਜਾਵੇ ਤੇ ਨੀਂਦ ਆਉਂਦੀ ਜਾਵੇ, ਉਹਨੂੰ ਕਹਿੰਦੇ ਆ ਸੁੱਖ। ਠੀਕ ਹੈ, ਪਰ ਇਸ ਮੁਹੰਮਦ ਮੁਸਤਫਾ ਨੇ ਪੱਚੀ ਮੁੰਡੇ ਨਜਾਇਜ਼ ਮਾਰੇ ਸੀ ਅੱਤਵਾਦ ਵੇਲੇ ਤੇ ਕਹਿੰਦਾ ਇੰਨੇ ਅੱਤਵਾਦੀ ਹਲਾਕ ਕਰ ਦਿੱਤੇ ਗਏ, ਚੱਕੇ ਮੁੰਡੇ ਪੱਚੀ ਪਿੰਡਾਂ 'ਚੋਂ ਸੀ, ਇੱਕੇ ਦਿਨ ਮਾਰੇ ਸੀ। ਅੱਜ ਵੇਖ ਲਓ ਯਾਰ, ਉਹਦਾ ਇਕਲੌਤਾ ਪੁੱਤ ਹੈ ਤੇ ਓਵਰਡੋਜ਼ ਕੋਈ ਚੀਜ਼ ਲੈ ਕੇ ਤੇ ਮਰ ਗਿਆ। ਦੋਨੇ ਜੀ ਬੁਢੇਪੇ 'ਚ, ਕਿਉਂਕਿ ਸੱਠ ਸਾਲ ਤੋਂ ਉੱਪਰ ਹੈ, ਕਿਵੇਂ ਕੱਟਣਗੇ ਦਸ, ਪੰਦਰਾਂ, ਵੀਹ ਸਾਲ ਦੀ ਜਿਹੜੀ ਜ਼ਿੰਦਗੀ ਰਹਿ ਗਈ ਮੁਹੰਮਦ ਮੁਸਤਫਾ ਦੀ। ਜਿਹੜਾ ਸੀਬੀਆਈ ਦਾ ਚੱਕਰ ਪੈ ਗਿਆ ਡੀਆਈਜੀ ਸਾਹਿਬ ਨੂੰ, ਇਹ ਹੁਣ ਜਿਹੜੇ ਚੌਦਾਂ ਦਿਨ ਆ ਬਾਈ ਜੀ, ਕਿੱਥੇ ਤਾਂ ਏਸੀ ਲਾ ਕੇ ਤੇ ਫੋਰਨ ਦੀ ਦਾਰੂ ਉਹਨਾਂ ਦੇ ਘਰੋਂ ਮਿਲੀ ਹੈ ਤੇ ਉਹਦਾ ਚੰਗਾ ਭਰ ਕੇ ਦੋ ਗਲਾਸ ਮਾਰ ਕੇ ਬੰਦੇ ਨੇ ਆਰਾਮ ਨਾਲ ਆਨੰਦ ਲੈਣਾ ਯਾਰ। ਨੌਕਰ ਨੇ ਆਖਿਆ ਲੂਣ ਲਿਆ, ਖੀਰਾ ਲਿਆ, ਆਹ ਲਿਆ, ਗੰਢਾ ਲਿਆ, ਤੇ ਕਿੱਥੇ ਅੰਦਰ ਮਿੱਤਰੋ ਦਸ ਕਿਲੋ ਆਲੂ ਤੇ ਕੁਆਂਟਲ ਪਾਣੀ, ਸਿੱਧਾ ਹੀ ਹਿਸਾਬ ਹੈ। ਠੀਕ ਹੈ, ਤੇ ਰੋਟੀ ਅੱਧੀ ਕੱਚੀ, ਅੱਧ ਵਿਚਾਲਾ ਜਾਂ ਮੋਟੇ ਆਟੇ ਮਤਲਬ ਸੂੜ ਦੀ। ਉੱਥੇ ਕਿਹੜਾ ਆਪਣਾ ਚਾਲੀ ਰੁਪਏ ਕਿਲੋ ਵਾਲੀ ਕਣਕ ਦਾ, ਐਮਪੀ ਵਾਲੀ ਦਾ ਪੱਕਦਾ, ਦੂਜਾ ਹੀ ਮਾਲ ਹੁੰਦਾ ਸਟਾਕ 'ਚ। ਤਾਂ ਇਹ ਮਿੱਤਰੋ ਤੁਹਾਡੇ ਕਰਮਾਂ ਦੀ ਖੇਡ ਹੈ। ਕਰਮ ਇਨਸਾਨ ਨੂੰ ਕਰਦੇ ਰਹਿਣਾ ਚਾਹੀਦਾ, ਜੇ ਕਰੇ ਤਾਂ ਚੰਗਾ ਹੀ ਕਰਨਾ ਚਾਹੀਦਾ। ਇਨਸਾਨੀਅਤ ਹੋਵੇ ਤੁਹਾਡੇ ਅੰਦਰ ਕਿ ਦੂਜਾ ਵੀ ਇਨਸਾਨ ਹੈ ਤੇ ਦੂਜਾ ਵੀ ਬੰਦਾ ਤੇ ਉਹਨੂੰ ਵੀ ਜਿਉਣ ਦਾ ਹੱਕ ਹੈ। ਸਤਿ ਸ਼੍ਰੀ ਅਕਾਲ, ਸ਼ੇਅਰ ਕਰਿਓ।